ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਰਬਾਰ ਸਾਹਿਬ ਆਸਥਾ ਦਾ ਕੇਂਦਰ ਹੈ ਵੱਖ-ਵੱਖ ਧਰਮਾਂ ਦੇ ਲੋਕ ਇੱਥੇ ਆਉਂਦੇ ਨੇ ਐਵਰੇਜ ਜੇ ਲਾਈ ਜਾਵੇ ਤਾਂ 30 ਲੱਖ ਦੇ ਕਰੀਬ ਇੱਕ ਮਹੀਨੇ ਦੇ ਵਿੱਚ ਜਿਹੜੇ ਯਾਤਰੂ ਇੱਥੇ ਦਰਸ਼ਨ ਕਰਨ ਆਉਂਦੇ ਨੇ ਤੇ ਇਹ ਵੀ ਵਿਲੱਖਣ ਗੱਲ ਹੈ ਕਿ ਦੁਨੀਆਂ ਦੇ ਕੋਨੇ-ਕੋਨੇ ਵਿੱਚੋਂ ਵੱਖ-ਵੱਖ ਧਰਮਾਂ ਦੇ ਲੋਕ ਵੱਖ-ਵੱਖ ਮਜਬੂਆਂ ਦੇ ਲੋਕ ਬਖ ਬਖ ਜਾਤਾਂ ਦੇ ਲੋਕ ਇੱਥੇ ਆਉਂਦੇ ਨੇ ਤੇ ਇਹ ਜਿਹੜਾ ਜਿਹੜਾ ਪ੍ਰਬੰਧ ਆ ਸ਼ਰੋਣੀ ਗੁਰਦੁਆਰਾ ਪ੍ਰਬੰਧ ਕਮੇਟੀ ਦਾ ਇਹਨਾਂ ਨੂੰ ਪੂਰਾ ਸਨਮਾਨ ਤੇ ਸਤਿਕਾਰ ਦਿੰਦਾ ਇਹ ਇਸ ਘਰ ਦੀ ਮਰਜ਼ਾਦਾ ਜਾਂ ਇਸ ਘਰ ਦੀ ਰਵਾਇਤ ਆ ਸੋ ਉਹਦੇ ਵਿੱਚ ਵੱਡੀ ਗਿਣਤੀ ਵਿੱਚ ਹਿੰਦੂ ਭਰਾ ਵੀ ਆਉਂਦੇ ਨੇ ਤੇ ਹੋਰ ਵੀ ਬਹੁਤ ਸਾਰੇ ਆਉਂਦੇ ਨੇ ਉਹ ਸਾਰੇ ਇਸ ਗੱਲ ਨੂੰ ਸਮਝ ਕੇ ਆਉਂਦੇ ਆ ਕਿ ਇਹ ਜਿਹੜੀ ਯਾਤਰਾ ਵਾ ਇਹ ਯਾਤਰਾ ਇੱਕ ਧਾਰਮਿਕ ਸਥਾਨ ਦੀ ਯਾਤਰਾ ਤੇ ਉਹ ਬੜਾ ਬਖੂਬੀ ਸਮਝਦੇ ਆ ਕਿਉਂਕਿ ਇਸ ਗੱਲ ਦਾ ਮੈਨੂੰ ਬਹੁਤ ਜ਼ਿਆਦਾ ਮੈਂ ਮੈਂ ਸਮਝਦਾ ਕਿ ਐਕਸਪੀਰੀਅੰਸ ਆ ਕਿ ਮੈਂ ਉਹਨਾਂ ਨੂੰ ਮਿਲਦਾ ਰਹਿਣਾ ਕਿ ਉਹਨਾਂ ਨੂੰ ਪਤਾ ਹੁੰਦਾ ਕਿ ਇੱਕ ਧਾਰਮਿਕ ਸਥਾਨ ਦੀ ਮਰਜ਼ਾਦਾ ਦਾ ਕੀ ਖਿਆਲ ਹੁੰਦਾ ਉਸ ਨੂੰ ਉਹ ਲੈ ਕੇ ਚਲਦੇ ਆ ਸੋ ਰਹੀ ਗੱਲ ਪਿਛਲੇ ਦਿਨਾਂ ਚ ਇੱਕ ਜਿਹੜੀ ਲੜਕੀ ਆ ਅ ਅਰਚਨਾ ਉਸ ਨੇ ਇੱਕ ਨਵਾਂ ਬਵਾਦ ਪੈਦਾ ਕੀਤਾ ਜਿਹਦੇ ਬਾਰੇ ਇਹ ਗੱਲ ਕਲੀਅਰ ਹੋ ਚੁੱਕੀ ਆ ਮੈਂ ਵਿਸਥਾਰ ਦੇਣ ਦੀ ਲੋੜ ਨਹੀਂ ਕਿ ਉਹ ਇੱਥੇ ਸਿਰਫ ਦੇ ਸਿਰਫ ਆਪਣੀ ਫੋਟੋ ਸ਼ੂਟ ਕਰਨ ਵਾਸਤੇ ਆਈ ਸੀ ਉਹ ਨਤਮਸਤਕ ਹੋਣ ਵਾਸਤੇ ਨਹੀਂ ਆਈ ਇਹ ਗੱਲ ਮੈਂ ਨਹੀਂ ਕਹਿ ਰਿਹਾ ਜਾਂ ਪ੍ਰਬੰਧ ਨਹੀਂ ਕਹਿ ਰਿਹਾ ਇਹ ਸਾਰੇ ਚੈਨਲ ਇਸ ਗੱਲ ਲਈ ਜਿਹੜੇ ਆ ਸਹਿਮਤ ਨਹੀਂ ਤੇ ਲੋਕ ਸਹਿਮਤ ਨੇ ਤੋਂ ਉਸ ਦਾ ਉਸ ਤੋਂ ਬਾਅਦ ਉਹਨੇ ਇੱਕ ਨਵਾਂ ਬਵਾਦ ਪੈਦਾ ਕੀਤਾ ਤੇ ਜਿਹੜਾ ਉਹਨੇ ਸੋਸ਼ਲ ਮੀਡੀਆ ਤੇ ਪਾਇਆ ਤੇ ਜਿਹੜਾ ਸ਼ਰੌਣੀ ਗੁਰਦਰਾ ਪ੍ਰਬੰਧ ਕਮੇਟੀ ਕਿਉਂਕਿ ਸਿੱਖਾਂ ਦੀ ਸੰਸਥਾ ਤੇ ਗੁਰੂ ਨਾਨਕ ਨਾਮ ਲੇਵਾ ਸੰਗਤ ਦਾ ਸਹਿਯੋਗ ਆ ਤੋਂ ਉਹਨਾਂ ਵੱਲੋਂ ਇੱਕ ਵੱਡਾ ਅਧਰਾਜ ਆਇਆ ਕਿ ਕਿਸੇ ਨੂੰ ਵੀ ਕਿਸੇ ਧਾਰਮਿਕ ਸਥਾਨ ਦੀ ਮਰਯਾਦਾ ਦਾ ਖਿਆਲ ਰਖਣਾ ਚਾਹੀਦਾ ਤੇ ਉਹਦੀ ਉਲੰਘਣਾ ਨਹੀਂ ਕਰਨੀ ਚਾਹੀਦੀ ਜਿਸ ਗੱਲ ਤੇ ਅਰਚਨਾ ਨੇ ਇਹ ਗੱਲ ਕੀਤੀ ਹੈ ਤੇ ਉਹਦੇ ਖਿਲਾਫ ਅਸੀਂ ਇੱਕ ਰਿਪੋਰਟ ਦਿੱਤੀ ਆ ਗੱਲ ਕਲੀਅਰ ਕਰਦੀ ਹੈ ਕਿ ਇੱਕ ਦਿਨ ਦਾ 1 ਲੱਖ ਯਾਤਰੀ ਇੱਥੇ ਆਉਂਦਾ ਜੋ ਸਤਕਾਰ ਸਾਡੇ ਮਨਾਂ ਚ ਉਹਨਾਂ ਲਈ ਆ ਉਹੀ ਸਤਕਾਰ ਅਰਚਨਾ ਦੇ ਲਈ ਵੀ ਆ ਅੱਜ ਵੀ ਹੈ ਕੋਈ ਗੱਲ ਨਹੀਂ ਪਰ ਜਿਹੜੀ ਉਹਨੇ ਅਵੇਲਨਾ ਕੀਤੀ ਆ ਉਹਦੇ ਲਈ ਅਸੀਂ ਲਿਖਤੀ ਰੂਪ ਵਿੱਚ ਪ੍ਰਸ਼ਾਸਨ ਨੂੰ ਦਿੱਤਾ ਜਿਹੜਾ ਕਿ ਸਾਡਾ ਫਰਜ਼ ਬਣਦਾ ਦੇਣਾ ਸੋ ਇਸ ਕਰਕੇ ਉਸ ਤੋਂ ਬਾਅਦ ਅਰਚਨਾ ਜਿਹੜੀ ਆ ਇਹ ਇੱਕ ਮਾਫੀ ਮੰਗਦੀ ਆ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਜਾਣੇ ਜਾਣ ਜਾਣੇ ਦੇ ਵਿੱਚ ਕੀ ਫਰਕ ਹੁੰਦਾ ਇਹਨਾਂ ਦੀ ਜਿੰਨੀ ਵੀ ਕਾਰਵਾਈ ਸੀ ਉਹ ਸਾਰੀ ਜਾਣੇ ਦੇ ਵਿੱਚ ਸੀ ਕਿਉਂਕਿ ਇਹ ਪੜ੍ਹੇ ਲਿਖੇ ਨੇ ਇੱਕ ਵਕੀਲ ਨੇ ਉਮਰ 42 ਸਾਲ ਦੇ ਕਰੀਬ ਇਹਨਾਂ ਦੀ ਉਮਰ ਆ ਸੋ ਬੜੇ ਲੰਬੇ ਸਮੇਂ ਤੋਂ ਇਹ ਆਪਣੇ ਸੋਸ਼ਲ ਮੀਡੀਆ ਤੇ ਆਪਣੇ ਆਪ ਨੂੰ ਸਰਗਰਮ ਰੱਖਦੇ ਆ ਪਰ ਐਤ ਕੀ ਦਾ ਜਿਹੜਾ ਸੋਸ਼ਲ ਮੀਡੀਆ ਇਹਨਾਂ ਨੇ ਧਰਮ ਦੀ ਵਗਿਆ ਕਰਕੇ ਆਪਣੇ ਆਪ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਜਿਹੜੀ ਮੈਂ ਸਮਝਦਾ ਕੋਈ ਵੀ ਧਰਮ ਨਾਲ ਸੰਬੰਧਿਤ ਵਿਅਕਤੀ ਜਿਹੜਾ ਇਸ ਗੱਲ ਦਾ ਸਹਿਯੋਗ ਨਹੀਂ ਕਰਦਾ ਹੁਣ ਇਹਨਾਂ ਨੇ ਇੱਕ ਮਾਫੀ ਮੰਗੀ ਤੇ ਮਾਫੀ ਦੇ ਵਿੱਚ ਕਿਹਾ ਕਿ ਜਿਹੜੇ ਮੈਨੂੰ ਬਲਾਤਕਾਰ ਤੇ ਮੈਨੂੰ ਕਤਲ ਦੀ ਆ ਰਹੀ ਆ ਅਸੀਂ ਇਹਨਾਂ ਨੂੰ ਹੱਥ ਜੋੜ ਕੇ ਕਿਹਾ ਚਰਚਨਾ ਜੀ ਤੁਸੀਂ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਧਮਕੀ ਦਿੱਤੀ ਆ ਕਿਉਂਕਿ ਸਿੱਖ ਜਿਹੜਾ ਵਾ ਇਸ ਤਰ੍ਹਾਂ ਦੇ ਕੰਮ ਵਿੱਚ ਨਹੀਂ ਪੈਂਦਾ ਸਿੱਖ ਦਾ ਫਲਸਫਾ ਸਿੱਖ ਦਾ ਗੁਰੂ ਇਹ ਨਹੀਂ ਕਹਿੰਦਾ ਕਿਸੇ ਔਰਤ ਦੇ ਖਿਲਾਫ ਉਹਨੂੰ ਮਾਰਨਾ ਕਿਸੇ ਵੀ ਕਿਹਨਾ ਗਊ ਗਰੀਬ ਦੀ ਰਾਖੀ ਕਰਨਾ ਸਾਡਾ ਫਰਜ਼ ਆ ਤੋ ਜਿਹੜੇ ਤੁਹਾਨੂੰ ਮਾੜਾ ਭਾਰੀ ਭਾਸ਼ਾ ਵਰਤਦੇ ਆ ਤੁਹਾਨੂੰ ਬਲੈਫਕਾਰਨ ਕਰਨ ਦੀ ਧਮਕੀ ਦਿੰਦੇ ਆ ਉਹਨਾਂ ਦੇ ਖਿਲਾਫ ਕਾਨੂੰਨੀ ਚਾਰਾ ਜੋ ਕਰੋ ਜਿਹੜੀ ਕਿ ਕਰਨੀ ਚਾਹੀਦੀ ਆ ਪਰ ਉਹਨਾਂ ਨੇ ਅੱਜ ਤੱਕ ਨਹੀਂ ਕੀਤੀ ਕਿਉਂਕਿ ਉਸ ਪਾਸੇ ਜਾਣਾ ਨਹੀਂ ਚਾਹੁੰਦੇ ਸਾਨੂੰ ਕਲੀਅਰ ਹੋ ਗਿਆ ਕਿ ਉਹ ਇਸ ਕਰਕੇ ਕਹਿ ਰਹੇ ਨੇ ਕਿ ਉਹਨਾਂ ਨੂੰ ਇਸ ਗੱਲ ਤੇ ਫੇਮ ਮਿਲੇ ਇਸ ਗੱਲ ਨੂੰ ਪੜਕਾੜ ਪੈਦਾ ਕਰੇ ਨੇ ਜਿਹਦੇ ਵਿੱਚ ਬੜੀ ਖਤਰਨਾਕ ਗੱਲ ਇਹ ਵੀ ਆ ਕੀ ਇਕੱਲੇ ਧਰਮ ਦੀ ਨਹੀਂ ਹੈ ਇੱਥੇ ਹਿੰਦੂ ਸਿੱਖ ਦੇ ਪੱਚ ਵੀ ਪਾੜਾ ਪਾਉਣ ਦੀ ਉਹ ਵੱਡੀ ਕੋਸ਼ਿਸ਼ ਕਰ ਰਹੇ ਆ ਪਰ ਮੈਂ ਇੱਥੇ ਸਤਿਕਾਰ ਦਿੰਨਾ ਸਨਮਾਨ ਦਿੰਨਾ ਬਹੁਤ ਵੱਡੀ ਗਿਣਤੀ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੇ ਇਸ ਕਾਰਜ ਨੂੰ ਮਾੜਾ ਕਿਹਾ ਇਸ ਗੱਲ ਤੇ ਨਿੰਦਿਆ ਕੀਤੀ ਹੈ ਪਰ ਮੈਂ ਹੁਣ ਦੇਖ ਰਿਹਾ ਕਿ ਅੱਜ ਜਿਹੜੀ ਨਵੀਂ ਉਹਨਾਂ ਨੇ ਪਾਈ ਆ ਪੋਸਟ ਉਹਦੇ ਵਿੱਚ ਉਹਨਾਂ ਨੇ ਧਮਕੀ ਦਿੱਤੀ ਆ ਕਿ ਜੇ ਤੁਸੀਂ ਐਫ ਆਈ ਆਰ ਨਾ ਵਾਪਸ ਲਈ ਤਾਂ ਮੈਰੀ ਟੀਮ ਜਿਹੜੀ ਆ ਆ ਕੁਛ ਤੇ ਆ ਕੁਛ ਕਰ ਦੇਗੀ ਅਰਚਨਾ ਜੀ ਸਾਡਾ ਕਲੀਅਰ ਕਰਦੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਦਾ ਅਰਚਨਾ ਦੇ ਨਾਲ ਕੋਈ ਮਾਮਲਾ ਨਹੀਂ ਸਾਡਾ ਕੋਈ ਤੁਹਾਡੇ ਨਾਲ ਨਿੱਜੀ ਵਿਰੋਧ ਨਹੀਂ ਤੁਸੀਂ ਜਿਹੜਾ ਕੁਝ ਕੀਤਾ ਉਸ ਗੱਲ ਲਈ ਅਸੀਂ ਪ੍ਰਸ਼ਾਸਨ ਨੂੰ ਅਰਜੀ ਦਿੱਤੀ ਪ੍ਰਸ਼ਾਸਨ ਨੇ ਉਸ ਦੇ ਖਿਲਾਫ ਧਾਰਾ ਲਾਈ ਪ੍ਰਸ਼ਾਸਨ ਉਹ ਤੁਹਾਨੂੰ ਸੱਦ ਰਿਹਾ ਤੁਸੀਂ ਕਾਨੂੰਨ ਦੇ ਜਾਣਕਾਰ ਹੋ ਬੇਲੋੜਾ ਵਿਵਾਦ ਪੈਦਾ ਕਰਕੇ ਤੁਸੀਂ ਆਪਣੀ ਫੇਮ ਲੈਣਾ ਚਾਹੁੰਦੇ ਹੋ ਅਸਲ ਗੱਲ ਇਹੋ ਹੀ ਆ ਜਿਹੜੀ ਦਿਖਾਈ ਦੇ ਰਹੀ ਆ ਤੁਹਾਡੇ ਨਾਲ ਕੋਈ ਸ਼ਕਤੀਆਂ ਵੀ ਜੁੜਗੀਆਂ ਨੇ ਜਿਹੜੀਆਂ ਕਿਸੇ ਨਾ ਕਿਸੇ ਢੰਗ ਨਾਲ ਸਿੱਖਾਂ ਨੂੰ ਸਿੱਖਾਂ ਦੇ ਧਾਰਮਿਕ ਸਥਾਨ ਨੂੰ ਟਰੋਲ ਕਰਨ ਦਾ ਯਤਨ ਕਰ ਰਹੀਆਂ ਨੇ ਜਿਹੜੀ ਗੱਲ ਹੁਣ ਅਸੀਂ ਮਹਿਸੂਸ ਕਰ ਰਹੇ ਆ ਸੋ ਤੁਹਾਨੂੰ ਇਹ ਗੱਲ ਦੱਸ ਦਈਏ ਕਿ ਸਾਡਾ ਨਿੱਜੀ ਮਸਲਾ ਨਹੀਂ ਹੈ ਤੇ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰਨੀ ਕਰਨੀਆਂ ਸੋ ਪਰ ਮੈਂ ਇੱਕ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਫੇਮ ਬਹੁਤ ਖਟਿਆ ਹੋਵੇਗਾ ਬਹੁਤ ਕੁਝ ਕੀਤਾ ਹੋਵੇਗਾ ਪਰ ਤੁਹਾਡੇ ਮਾਤਾ ਪਿਤਾ ਨੂੰ ਮੈਂ ਇਹ ਅਪੀਲ ਕਰਦਾ ਕਿ ਉਹ ਤੁਹਾਨੂੰ ਸਨਸਕਾਰ ਦੇਣ ਕਿਉਂਕਿ ਇਹ ਦੇਸ਼ ਜਿਹੜਾ ਵਾ ਇਹ ਧਾਰਮਿਕ ਸੰਸਕਾਰੀ ਦੇਸ਼ ਆ ਰੱਬ ਦੇ ਘਰ ਨਾਲ ਜਾਂ ਰੱਬ ਨਾਲ ਮੱਥਾ ਲਾਉਣ ਵਾਲੇ ਦੀ ਹਸ਼ਰ ਕੀ ਹੁੰਦਾ ਇਹ ਚੰਗਾ ਨਹੀਂ ਹੁੰਦਾ ਮੇਰੇ ਮਨ ਦੇ ਵਿੱਚ ਡਰ ਤੇ ਇੱਕ ਭੈ ਪੈਦਾ ਹੋਇਆ ਮੈਂ ਉਸ ਗੱਲ ਨੂੰ ਨਹੀਂ ਕਹਿਣਾ ਚਾਹੁੰਦਾ ਕਿ ਰੱਬ ਦੀ ਮਾਰ ਜਿਹੜੀ ਵਗਦੀ ਆ ਫਿਰ ਬੰਦਾ ਉਸ ਤੋਂ ਬਾਅਦ ਉਹਦਾ ਕੋਈ ਹੋਰ ਰਸਤਾ ਨਹੀਂ ਹੁੰਦਾ ਤੁਸੀਂ ਰੱਬ ਦੇ ਘਰ ਨਾਲ ਮੱਥਾ ਨਾ ਲਾਓ ਜੇ ਤੁਹਾਡੇ ਮਨ ਦੇ ਅੰਦਰ ਕੋਈ ਮਾਫੀ ਦੀ ਗੱਲ ਆ ਤਾਂ ਖੁੱਲੇ ਦਿਲ ਨਾਲ ਰੱਬ ਦੇ ਘਰ ਆ ਕੇ ਤੁਸੀਂ ਇਹ ਗੱਲ ਕਰ ਸਕਦੇ ਹੋ ਸ਼ਰੌਣੀ ਗੁਰਦਰਾ ਪ੍ਰਬੰਧ ਕਮੇਟੀ ਦੇ ਪ੍ਰਬੰਧਾਂ ਤੇ ਉਂਗਲ ਲਾ ਕੇ ਉਹਨੂੰ ਦੂਈ ਦਬੈਦ ਦਾ ਉਹਨੂੰ ਕਹਿੰਦੇ ਹੁੰਦੇ ਆ ਲੰਚਣ ਲਾ ਕੇ ਤੁਸੀਂ ਇਸ ਪ੍ਰਬੰਧ ਨੂੰ ਬਦਨਾਮ ਕਰਨਾ ਚਾਹੁੰਦੇ ਹੋ ਜਿਹੜਾ ਕਿ ਨਹੀਂ ਹੋ ਸਕਦਾ ਕਿਉਂਕਿ ਇਸ ਪ੍ਰਬੰਧ ਦੇ ਵਿੱਚ ਜੋ ਸਨਮਾਨ ਤੇ ਮਾਣ ਕੁੱਲ ਦੁਨੀਆ ਦੇ ਅੰਦਰ ਧਰਮ ਦੇ ਲੋਕਾਂ ਨੂੰ ਮਿਲਦਾ ਉਹ ਕਦੇ ਹੋਰ ਨਹੀਂ ਮਿਲਦਾ ਇਹ ਸਾਨੂੰ ਇਸ ਗੱਲ ਦਾ ਅਸੀਂ ਇਸ ਗੱਲ ਦਾ ਮਾਣ ਵੀ ਕਰਦੇ ਹਾਂ ਇਹ ਗੁਰੂ ਦਾ ਦਿੱਤਾ ਸਿਧਾਂਤ ਹੈ ਗੁਰੂ ਦਿੱਤੀ ਮਰਜ਼ਾਦਾ ਹੈ ਕਿ ਬੇਲੋੜਾ ਸ਼ਰੋਣੀ ਕਮੇਟੀ ਨਾਲ ਟਕਰਾਅ ਕਰਨ ਦੀ ਲੋੜ ਨਹੀਂ ਨਾ ਸਾਡਾ ਕੋਈ ਮਕਸਦ ਹੈ ਕਿ ਤੁਹਾਡੇ ਨਾਲ ਟਕਰਾਅ ਕੀਤਾ ਜਾਵੇ ਤੁਸੀਂ ਜਿਹੜੀ ਇਹ ਫੇਮ ਲੈਣਾ ਚਾਹੁੰਦੇ ਹੋ ਇਹ ਧਰਮ ਦੇ ਖੇਤਰ ਦੇ ਧਰਮ ਦੀ ਮਰਜ਼ਾਦਾ ਨੂੰ ਲੰਘਣਾ ਕਰਕੇ ਲੈਣਾ ਚਾਹੁੰਦੇ ਹੋ ਜਿਹੜੀ ਕਿ ਮੈਂ ਸਮਝਦਾ ਕਿ ਚੰਗੀ ਨਹੀਂ ਬਹੁਤ ਲੋਕਾਂ ਨੇ ਤੁਹਾਨੂੰ ਅਕਲ ਵੀ ਦਿੱਤੀ ਹੋਣੀ ਆ ਉਹਨਾਂ ਦੀ ਗੱਲ ਤੁਸੀਂ ਸੁਣ ਲਓ ਤੇ ਇਸ ਮਾਮਲੇ ਨੂੰ ਸ਼ੋਣੀ ਕਮੇਟੀ ਕਿਤੇ ਵੀ ਵਧਾਉਣਾ ਨਹੀਂ ਚਾਹਦੀ। ਨਾ ਅਸੀਂ ਕਿਸੇ ਨੂੰ ਨਜਾਇਜ਼ ਕਿਸੇ ਤੇ ਇਲਜ਼ਾਮ ਲਾਉਣੇ ਆ, ਨਾ ਕਿਸੇ ਖਿਲਾਫ ਕਾਰਵਾਈ ਕਰਦੇ ਆ। ਕਾਨੂੰਨ ਨੇ ਜੋ ਕਾਰਵਾਈ ਕਰਨੀ ਆ, ਤੁਸੀਂ ਕਾਨੂੰਨਦਾਨ ਹੋ, ਕਾਨੂੰਨ ਨੂੰ ਸਮਝਦੇ ਹੋ, ਉਹ ਕਾਰਵਾਈ ਕਰ ਰਿਹਾ। ਉਸ ਤੋਂ ਇਲਾਵਾ ਜੇ ਤੁਹਾਡੇ ਮਨ ਦੇ ਅੰਦਰ ਗੁਰੂ ਪ੍ਰਤੀ ਸ਼ਰਧਾ ਸਤਕਾਰ ਕੋਈ ਭੈ ਆ ਤੇ ਤੁਸੀਂ ਉਹ ਆ ਕੇ ਗੁਰੂ ਘਰ ਆ ਕੇ ਜਦੋਂ ਵੀ ਇਸ ਗੱਲ ਲਈ ਆਪਣੀ ਮਾਫੀ ਮੰਗੋਗੇ, ਮੈਨੂੰ ਲੱਗਦਾ ਕਿ ਗੁਰੂ ਉਸ ਗੱਲ ਤੇ ਮਾਫ ਕਰ ਸਕਦਾ।